वागुरू जी का खालसा वागुरु जी की फतेह आप जिस पावन स्थान के दर्शन कर रहे हो यह पावन स्थान गुरुद्वारा श्री चोला साहब है ਦਾ ਸਾਹਿਬ ਹੈ ਜਦੋਂ ਸਤਿਗੁਰੂ ਜੀ 25 ਫੱਤਣ 1688 ਗ੍ਰੰਮੀ ਨੇ ਨਜ਼ਰ ਪਹੁੰਚੇ ਹੈ ਬਾਬਾ ਸੁਰਤੀਆ ਜੀ ਦੇ ਗ੍ਰਹਿ ਵਿਖੇ ਨਿਵਾਸ ਕੀਤਾ ਉਸ ਤੋਂ ਪਹਿੰਤ ਇਸ ਪਾਵਨ ਸਥਾਨ ਤੇ ਜਿੱਥੇ ਉਹ ਚਿੱਤੇ ਹੋਇਆ ਕਰਦੀ ਸੀ ਸਤਿਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨਯੋਗ ਸਾਧ ਸੰਗਤ ਜੀਓ ਆਪ ਜਿਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ ਜਦੋਂ ਸਤਿਗੁਰੂ ਜੀ 25 ਫੱਗਣ 1788 ਬਿਕਰਮੀ ਦੇ ਨਗਰ ਵਿੱਚ ਪਹੁੰਚੇ ਹੈ ਬਾਬਾ ਸੂਰਤੀਆ ਜੀ ਦੇ ਗ੍ਰਹਿ ਵਿਖੇ ਨਿਵਾਸ ਕੀਤਾ ਉਸ ਤੋਂ ਪ੍ਰੰਤ ਇਸ ਪਾਵਨ ਸਥਾਨ ਤੇ ਜਿੱਥੇ ਉੱਚੀ ਥੇ ਹੋਇਆ ਕਰਦੀ ਸੀ ਸਤਿਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸਨ ਜਦ ਸੁਲੇ ਇੱਥੇ ਪਹੁੰਚੇ ਘੋੜਾ ਬੰਨਣ ਵਾਸਤੇ ਕਿਸੇ ਮਾਈ ਤੋਂ ਖਾਂਦੀ ਮੰਗ ਕੀਤੀ ਪੁੱਛਿਆ ਜ ਮਾਈ ਨੇ ਇੱਕ ਕੀਲਾ ਜਿਹੜਾ ਸੀ ਉਹ ਸਤਿਗੁਰਾ ਜੀ ਨੂੰ ਦੇਦਿਆ ਹੋਇਆ ਕਿਹਾ ਕਿ ਲਓ ਜੀ ਇਸ ਦੇ ਨਾਲ ਘੋੜਾ ਬੰਨ ਲਓ ਸਤਿਗੁਰੂ ਜੀ ਨੇ ਉਹ ਕਿਲਾ ਗੱਡ ਕਰਕੇ ਉਸ ਕਿਲੇ ਨਾਲ ਘੋੜਾ ਬੰਨਿਆ ਔਰ ਉਹ ਜਿਹੜਾ ਕਿਲਾ ਸੀ ਸਮਾਪਾ ਕਰਕੇ ਹਰਾ ਹੋ ਗਿਆ ਜਿਸ ਦੇ ਦਰਸ਼ਨ ਆਪ ਜੀ ਤੱਲੇ ਲੰਗਰ ਹਾਲ ਦੇ ਵਿੱਚ ਕਾਛ ਰਹਦੇ ਹੂੰ ਸੋ ਇੱਥੇ ਸਤਿਗੁਰੂ ਜੀ ਪੰਤਾਲੇਨ ਬਰਾਜ ਦੇ ਰਹੇ ਨੇ ਇੱਥੇ ਹੀ ਇਲਾਕੇ ਦੀਆਂ ਸੰਗਤਾਂ ਜੁੜਿਆ ਕਰਦੇ ਸਨ ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਸਨ ਨਾਮ ਬਾਣੀ ਦਾ ਉਪਦੇਸ਼ ਬਖਸ਼ ਕਰਕੇ ਕਿਰਤਾਰਥ ਕਰਿਆ ਕਰਦੇ ਸਨ ਇਸ ਪਾਵਨ ਸਥਾਨ ਤੇ ਹੀ ਉਹ ਪਾਵਨ ਚੋਲਾ ਜਿਸ ਨੂੰ ਸਤਿਗੁਰੂ ਜੀ ਨੇ ਪਾ ਕਰਕੇ ਗੁਆਗਿਰ ਦੇ ਕਿਲੇ ਤੋਂ 52 ਰਾਜੇ ਰਹਾ ਕਰਾਇਸ਼ੰ ਉਹ ਪਾਵਨ ਚੋਲਾ ਇੱਕ ਪੌਥੀ ਸਾਹਿਬ ਜਿਸ ਦਾ ਤਤਕਰ ਸੁਨਹਿਰੀ ਅਕਰ ਵਿੱਚ ਹੈ ਜਿਸ ਤੋਂ ਸਤਿਗੁਰੂ ਜੀ ਆਪ ਨੇ ਨਿਮ ਕਰਿਆ ਕਰਦੇ ਸਨ ਔਰ ਇੱਕ ਚਰਨ ਦਾ ਜੋੜਾ ਜੋ ਕਿ ਇਸ ਪਾਵਨ ਸਥਾਨ ਤੇ ਦਰਬਾਰ ਸਾਹਿਬ ਦੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਸੁਸੋਵਿਤ ਹੈ ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਪਾਵਨ ਸਥਾਨ ਹੈ ਤਾਂ ਤਾਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਰਾ ਸਤਿਗੁਰੂ ਜੀ ਦੇ ਪਾਸਾ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ ਬੇਅੰਤ ਸੰਗਤਾਂ ਬੰਤੀ ਚੋੜ ਦਿਵਸ ਤੇ ਇਹਨਾਂ ਪਾਵਨ ਸਥਾਨਾਂ ਤੇ ਤਤਮਸਤਕ ਹੁੰਦੀਆਂ ਨੇ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਸੋ ਦਾਸ ਭਾਈ ਮਨਜੀਤ ਸਿੰਘ ਜੀ ਜੋ ਕਿ ਇਹਨਾਂ ਗੁਰੂ ਘਰ ਦੇ ਵਿੱਚ ਸੇਵਾਦਾਰ ਹੈ ਸੋ ਦਾਸਵਨੋਂ ਸਮੂਹ ਸੰਗਤਾਂ ਨੂੰ ਬੰਦੀ ਛੁੜਦੇ ਦਿਵਸ ਤੇਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ